ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਸਾਡੇ ਨਾਲ ਇਸ ਟਾਈਮ ਵਿਪਨ ਕੁਮਾਰ ਜੀ ਮੌਜੂਦ ਨੇ। ਉਹਨਾਂ ਤੋਂ ਅਸੀਂ ਪੁੱਛਾਂਗੇ ਜਿਹੜਾ ਮੀਡੀਆ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਹਮਲਾ ਹੋਇਆ ਵਾ, ਉਸ ਨੂੰ ਤੁਸੀਂ ਕਿੱਦਾਂ ਵੇਖਦੇ ਹੋ, ਕਿਉਂਕਿ ਇਹ ਜਿਹੜਾ ਮਸਲਾ ਆ ਪੂਰੇ ਪੰਜਾਬ ਦੇ ਵਿੱਚ ਪੂਰੀ ਚਰਚਾ ਇਹਦੀ ਹੋ ਰਹੀ ਹੈ, ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਵਿਰੋਧੀ ਪਾਰਟੀਆਂ ਵੱਲੋਂ ਹਮਲਾ ਵੀ ਬੋਲਿਆ ਜਾ ਰਿਹਾ ਹੈ ਤੇ ਇੱਥੇ ਹੀ ਸਾਡੇ ਨਾਲ ਜਿਹੜੇ ਸੋਸ਼ਲ ਵਰਕਰ ਵਿਪਨ ਕੁਮਾਰ ਜੀ ਮੌਜੂਦ ਨੇ, ਉਹਨਾਂ ਤੋਂ ਪੁੱਛਾਂਗੇ ਇਸ ਉੱਤੇ ਉਹਨਾਂ ਦਾ ਕੀ ਕਹਿਣਾ ਹੈ। ਜੀ ਵਿਪਨ ਜੀ।
ਸਾਰਿਆਂ ਨੂੰ ਜੀ ਮੇਰਾ ਜੈ ਭੀਮ, ਜੈ ਭਾਰਤ। ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਦੋਂ ਦਾ ਮੈਂ ਰਾਜਨੀਤੀ ਦੇ ਵਿੱਚ ਆਇਆ, ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਕਿਸੇ ਸਰਕਾਰ ਨੇ ਪੰਜਾਬ ਕੇਸਰੀ, ਹਿੰਦ ਸਮਾਚਾਰ ਪੱਤਰ ਸਮੂਹ ਤੇ ਜਾਂ ਕਿਸੇ ਹੋਰ ਪ੍ਰੈਸ ਤੇ ਪਹਿਲੀ ਵਾਰ ਹਮਲਾ ਕੀਤਾ ਹੈ। ਮੈਂ ਇਹ ਸਮਝਦਾ ਹਾਂ ਕਿ ਹਿੰਦ ਸਮਾਚਾਰ ਪੱਤਰ ਸਮੂਹ ਨੇ ਸਰਕਾਰ ਤੇ ਇਹੋ ਜਿਹਾ ਕਿਹੜਾ ਟੈਂਕ ਦੇ ਰਾਹੀਂ ਬੰਬ ਸੁੱਟਤਾ ਕਿ ਜਿਹੜਾ ਸਰਕਾਰ ਨੂੰ ਇੰਨਾ ਚੁੱਭਿਆ ਔਰ ਸਰਕਾਰ ਨੇ ਇਹਨਾਂ ਦੇ ਉੱਤੇ ਇਸ ਤਰ੍ਹਾਂ ਹਮਲਾ ਕੀਤਾ ਕਿ ਜਿੱਦਾਂ ਇੱਕ ਦੇਸ਼ ਦੂਜੇ ਦੇਸ਼ ਦੇ ਉੱਤੇ ਪਰਮਾਣੂ ਹਮਲਾ ਕਰਦਾ, ਤੇ ਪਰਮਾਣੂ ਹਮਲਾ ਹੀ ਇਹ ਹਿੰਦ ਸਮਾਚਾਰ ਪੱਤਰ ਸਮੂਹ ਤੇ ਹੋਇਆ। ਇਹ ਅਖਬਾਰ ਅੱਜ ਦੀ ਨਹੀਂ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਚਾਹੇ ਕੋਈ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਵੀ ਵੱਡੇ ਤੋਂ ਵੱਡਾ ਨੇਤਾ ਵੀ ਹੋਵੇ, ਔਰ ਇੱਥੇ ਤੱਕ ਕਿ ਸਰਕਾਰਾਂ ਬਹੁਤ ਆਈਆਂ, ਸਰਕਾਰਾਂ ਦੇ ਖਿਲਾਫ ਵੀ ਜੇ ਕਿਤੇ ਲਿਖਣ ਦੀ ਲੋੜ ਪਈ ਤਾਂ ਖੁੱਲ੍ਹ ਕੇ ਲਿਖਿਆ, ਕਿਉਂਕਿ ਪੱਤਰਕਾਰਤਾ ਦਾ ਮਤਲਬ ਹੀ ਇਹ ਹੈ, ਪ੍ਰੈਸ ਦਾ ਮਤਲਬ ਹੀ ਇਹ ਹੈ ਕਿ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਔਰ ਆਪਣੀ ਕਲਮ ਦੀ ਤਾਕਤ ਦੇ ਨਾਲ ਲੋਕਾਂ ਦੇ ਵਿੱਚ ਸੱਚ ਨੂੰ ਲੈ ਕੇ ਆਉਣਾ। ਸਰਕਾਰਾਂ ਦੀ ਪਰਵਾਹ ਨਹੀਂ ਕਿ ਕੋਈ ਸਰਕਾਰ ਸਾਡੇ ਪ੍ਰਤੀ ਕੀ ਸੋਚੇਗੀ, ਪਰ ਲੋਕਾਂ ਦੇ ਵਿੱਚ ਸੱਚ ਨੂੰ ਉਹਨਾਂ ਨੇ ਬੁਲੰਦ ਕਰਨ ਦੇ ਲਈ ਅੱਜ ਤੱਕ ਇਸ ਗੱਲ ਤੇ ਪਹਿਰਾ ਦਿੱਤਾ ਹੈ। ਔਰ ਇਸ ਹਿੰਦ ਸਮਾਚਾਰ ਪੱਤਰ ਸਮੂਹ ਨੇ ਇਹ ਜਿਹੜਾ ਐਡਾ ਵੱਡਾ ਸਮੂਹ ਬਣਿਆ, ਇਹ ਕੋਈ ਦਿਨਾਂ ਦੇ ਵਿੱਚ ਨਹੀਂ ਬਣਿਆ। ਸਾਡੇ ਜਿਹੜੇ ਸ਼ਹੀਦ ਲਾਲਾ ਸ਼੍ਰੀ ਜਗਤ ਨਾਰਾਇਣ ਜੀ ਦੀ ਕੁਰਬਾਨੀ ਔਰ ਸ਼੍ਰੀ ਰਮੇਸ਼ ਚੰਦਰ ਜੀ ਦੀ ਸ਼ਹਾਦਤ, ਉਹਨਾਂ ਨੇ ਦੇਸ਼ ਦੇ ਵਾਸਤੇ ਸ਼ਹਾਦਤਾਂ ਦਿੱਤੀਆਂ। ਔਰ ਇੱਥੇ ਤੱਕ ਹੀ ਨਹੀਂ, ਜਦੋਂ ਇਹ ਮੂਵਮੈਂਟ ਦੇ ਵਿੱਚ ਇਹਨਾਂ ਦੀਆਂ ਸ਼ਹਾਦਤਾਂ ਹੋਈਆਂ, ਜਿਹੜੀ ਖਾੜਕੂਵਾਦ ਦੀ ਮੂਵਮੈਂਟ ਉਸ ਵੇਲੇ ਚੱਲ ਰਹੀ ਸੀ, ਤਾਂ ਉਸ ਵੇਲੇ ਇਹਨਾਂ ਨੇ ਆਪਣੇ ਕਈ ਵੱਡੇ ਕਰਮਚਾਰੀ ਔਰ ਜਿਹੜੇ ਆਪਣੀ ਕਲਮ ਦੇ ਨਾਲ ਸੱਚ ਦੀ ਆਵਾਜ਼ ਨੂੰ ਲਿਖਦੇ ਰਹੇ ਆ, ਉਹਨਾਂ ਨੂੰ ਵੀ ਸ਼ਹਾਦਤਾਂ ਦੇਣੀਆਂ ਪਈਆਂ। ਤਾਂ ਉਸ ਟਾਈਮ ਦੇ ਉੱਤੇ ਵੀ ਜਦੋਂ ਪੰਜਾਬ ਕੇਸਰੀ ਨੇ ਉਸ ਵੇਲੇ ਆਪਣੀ ਆਵਾਜ਼ ਨੂੰ ਕਮਜ਼ੋਰ ਨਹੀਂ ਕੀਤਾ, ਡਰੇ ਨਹੀਂ ਔਰ ਆਪਣੀ ਕਲਮ ਦੇ ਨਾਲ ਸੱਚ ਨੂੰ ਲਿਖਦੇ ਗਏ, ਤਾਂ ਫਿਰ ਸਾਥੀਓ, ਇਹਦਾ ਮਤਲਬ ਇਹ ਹੋ ਗਿਆ ਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ, ਇਹ ਸੱਤਾ ਦੇ ਨਸ਼ੇ ਦੇ ਵਿੱਚ ਇੰਨੀ ਚੂਰ ਹੋ ਗਈ ਹੈ ਔਰ ਸੱਤਾ ਦਾ ਦੁਰਉਪਯੋਗ ਕਰਕੇ ਇੰਨਾ ਵੱਡਾ ਹਮਲਾ, ਇਹ ਇੱਕ ਕਿਸਮ ਦਾ ਇਹ ਲੋਕਤੰਤਰ ਤੇ, ਇਹ ਚੌਥੇ ਸਤੰਭ ਤੇ, ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਇੱਕ ਚੌਥਾ ਪਿੱਲਰ ਹੈ ਲੋਕਾਂ ਦੀ ਆਵਾਜ਼ ਨੂੰ ਸਮਾਜ ਦੇ ਵਿੱਚ, ਹੁਣ ਪੰਜਾਬ ਦੇ ਵਿੱਚ ਇਹ ਆਪਣੀ ਆਵਾਜ਼ ਬੁਲੰਦ ਕਰਦੇ ਆ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਆ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ ਔਰ ਵਿਸ਼ਵ ਦੇ ਅੰਦਰ ਇਹ ਸਾਰੀ ਆਵਾਜ਼ ਨੂੰ ਬੁਲੰਦ ਕਰਦੇ ਆ। ਉਸ ਪਤਾ ਤਾਂ ਲੱਗੇ ਉਹ ਇਹਨਾਂ ਨੇ ਐਡਾ ਕਿਹੜਾ ਗੁਨਾਹ ਕਰ ਲਿਆ ਜਿਹੜੀ ਐਡੀ ਵੱਡੀ ਸਜ਼ਾ ਤੁਸੀਂ ਉਹਨਾਂ ਨੂੰ ਦੇ ਰਹੇ ਆ। ਕਿਹੜੇ ਧਾਰਮਿਕ ਕੰਮਾਂ ਦੇ ਵਿੱਚ ਇਹਨਾਂ ਨੇ ਅੱਜ ਤੱਕ ਯੋਗਦਾਨ ਨਹੀਂ ਪਾਇਆ? ਕਿਹੜੇ ਸਮਾਜਿਕ ਕੰਮਾਂ ਦੇ ਵਿੱਚ ਇਹ ਖੜੇ ਨਹੀਂ ਹੋਏ? ਗਰੀਬ ਦੀ ਆਵਾਜ਼, ਨਿਮਾਣੇ ਦੀ ਆਵਾਜ਼ ਇਹਨਾਂ ਨੇ ਬੁਲੰਦ ਕੀਤੀ। ਨਿਰਧਨ ਵਿਅਕਤੀ ਦੀ ਆਵਾਜ਼ ਨੂੰ, ਉਹ ਚਾਹੇ ਕਿਸੇ ਵੀ ਕੋਨੇ 'ਚ ਬੈਠਾ, ਬਿਨਾਂ ਕਿਸੇ ਸਵਾਰਥ ਦੇ ਉਸ ਆਵਾਜ਼ ਨੂੰ ਇਹਨਾਂ ਨੇ ਬੁਲੰਦ ਕੀਤਾ, ਆਪਣੀ ਕਲਮ ਦੇ ਨਾਲ ਲਿਖ ਕੇ ਉਹਦੀ ਆਵਾਜ਼ ਨੂੰ ਉੱਪਰ ਬੁਲੰਦ ਕੀਤਾ ਵੀ ਤਾਂ ਕਿ ਗਰੀਬ ਨਿਮਾਣਿਆਂ ਨੂੰ ਵੀ ਉੱਪਰ ਉੱਠਣ ਦਾ ਮੌਕਾ ਮਿਲੇ, ਮੀਡੀਓਕਰ ਨੂੰ ਵੀ ਉੱਪਰ ਉੱਠਣ ਦਾ ਮੌਕਾ ਮਿਲੇ। ਧਾਰਮਿਕ ਪੱਖ ਤੋਂ ਵੀ ਇਹਨਾਂ ਨੇ ਅੱਜ ਤੱਕ ਬਿਨਾਂ ਕਿਸੇ ਊਚ ਨੀਚ ਦੇ ਭੇਦਭਾਵ ਤੋਂ ਇਹਨਾਂ ਨੇ ਸਾਂਝੀਵਾਲਤਾ ਦਾ ਉਪਦੇਸ਼ ਬਣਾ ਕੇ ਇਹਨਾਂ ਨੇ ਆਪਣੀ ਕਲਮ ਦੇ ਨਾਲ ਲਿਖਿਆ। ਫਿਰ ਇਸ ਤਰ੍ਹਾਂ ਦੇ ਜਿਹੜੇ ਕਰਮ ਕਰਦੇ ਹੋਣ, ਉਹ ਉਹਨਾਂ ਦੀ ਆਵਾਜ਼ ਨੂੰ ਤੁਸੀਂ ਬੰਦ ਕਰ ਲਓਗੇ? ਤੁਸੀਂ ਭਾਵੇਂ ਸਾਰੇ ਫੌਜ ਦੇ ਟੈਂਕ ਲਾ ਦਿਓ, ਮੈਂ ਕਹਿੰਦਾ ਸਾਰੇ ਚਾਰੋਂ ਪਾਸੇ ਘੇਰਾ ਪਾ ਦਿਓ, ਅਸੀਂ ਇਸ ਹਿੰਦ ਸਮਾਚਾਰ ਪੱਤਰ ਸਮੂਹ ਦੇ ਲਈ ਅਗਰ ਸਾਨੂੰ ਆਪਣੀ ਜਾਨ ਦੀ ਵੀ ਕੁਰਬਾਨੀ ਦੇਣੀ ਪਈ ਤਾਂ ਅਸੀਂ ਦਵਾਂਗੇ। ਜਿਹੜੇ ਨਿਡਰ ਪੱਤਰਕਾਰ ਅੱਜ ਤੱਕ ਆਪਣੀ ਆਵਾਜ਼ ਨੂੰ, ਆਪਣੀ ਕਲਮ ਨੂੰ ਬਿਨਾਂ ਕਿਸੇ ਡਰ ਤੋਂ, ਭੈ ਤੋਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੇ, ਐਡੀ ਯਾਰ ਸ਼ਰਮ ਦੀ ਗੱਲ ਹੈ। ਸਰਕਾਰ ਇੰਨੀ ਕਹਿ ਲਓ ਬਈ ਸ਼ਰਮ ਆਣੀ ਚਾਹੀਦੀ ਉਹਨਾਂ ਨੂੰ ਕਿ ਇੰਨਾ ਜ਼ਿਆਦਾ ਘਾਤਕ ਹਮਲਾ ਪ੍ਰੈਸ ਦੇ ਉੱਤੇ ਕਰਨਾ। ਇਹ ਕੋਈ ਪਹਿਲਾ ਹਮਲਾ ਇਸੇ ਤੇ ਹੀ ਨਹੀਂ ਕੀਤਾ, ਹੋਰ ਵੀ ਬਹੁਤ ਸਾਰੀਆਂ ਪ੍ਰੈਸਾਂ ਦੇ ਉੱਤੇ ਇਸੇ ਸਰਕਾਰ ਨੇ ਕੀਤਾ। ਅੱਜ ਤੱਕ ਹੋਰ ਕਿਸੇ ਸਰਕਾਰ ਨੇ ਨਹੀਂ ਕੀਤਾ, ਇਸੇ ਸਰਕਾਰ ਨੇ ਕੀਤਾ। ਪਹਿਲਾਂ ਵੀ ਹੋਇਆ ਹਮਲਾ, ਹੋਰ ਵੀ ਕਈ ਅਖਬਾਰਾਂ ਦੇ ਉੱਪਰ ਹੋਇਆ, ਪਰ ਇਹ ਕੋਈ ਗੱਲ ਨਹੀਂ ਹੈ ਵੀ ਤੁਸੀਂ ਕਿਸੇ ਦੀ ਆਵਾਜ਼ ਨੂੰ ਦਬਾਉਣ ਦੇ ਲਈ ਤੁਸੀਂ ਉਹਦੇ ਤੇ ਇਸ ਤਰੀਕੇ ਦੇ ਨਾਲ ਤੁਸੀਂ ਅਟੈਕ ਕਰੋ। ਜਾਂ ਤਾਂ ਉਹ ਦੱਸੋ ਤੁਸੀਂ ਵੀ ਤੁਸੀਂ ਕਿਉਂ ਕੀਤਾ, ਉਹ ਤੁਹਾਡੇ ਕੋਲ ਆਧਾਰ ਕੋਈ ਨਹੀਂ ਹੈ, ਉਹ ਕੋਈ ਤੁਹਾਡੇ ਕੋਲ ਸਬੂਤ ਕੋਈ ਨਹੀਂ ਹੈ। ਇਹਦਾ ਮਤਲਬ ਤੁਹਾਡੇ ਕੋਲ ਸਰਕਾਰੀ ਤੰਤਰ ਹੈ, ਉਹ ਤੁਹਾਡੀ ਜੇਬ 'ਚ ਹੈ ਤੇ ਤੁਸੀਂ ਉਹਦਾ ਗਲਤ ਇਸਤੇਮਾਲ ਕਰਕੇ ਤਾਂ ਤੁਸੀਂ ਕਿਸੇ ਦੀ ਪ੍ਰੈਸ ਦੀ ਆਜ਼ਾਦੀ ਨੂੰ ਦਬਾ ਲਓਗੇ। ਇਹ ਨਾ ਅੱਜ ਤੱਕ ਕਦੀ ਹੋਇਆ ਤੇ ਨਾ ਕਦੀ ਬਾਅਦ ਚੋਂ ਹੋਊਗਾ। ਪਰ ਇੱਕ ਗੱਲ ਹੈ, ਸਰਕਾਰਾਂ ਆਈਆਂ, ਇਹ ਸਰਕਾਰਾਂ ਗਈਆਂ ਵੀ, ਇਹ ਵੀ ਨਹੀਂ ਕਹਿ ਸਕਦੇ ਕਿ 2027 ਦੇ ਵਿੱਚ ਜਿੱਦਾਂ ਦੇ ਇਹ ਕਰਮ, ਇਹ ਸਰਕਾਰ, ਇਹ ਹਮਲੇ ਇਹ ਕਰ ਰਹੀ ਆ, ਇਹ ਦੁਬਾਰਾ 2027 ਦੇ ਵਿੱਚ ਰਿਪੀਟ ਹੋ ਜਾਊ। ਇਸ ਵੇਲੇ ਕਿਹੜਾ ਵਰਗ ਹੈ ਜਿਹੜਾ ਇਹਨਾਂ ਦੇ ਕੋਲੋਂ ਦੁਖੀ ਨਹੀਂ ਹੈ? ਹਰ ਵਰਗ ਦੁਖੀ ਹੈ, ਲੇਕਿਨ ਉਹ ਅੰਦਰ ਹੈ, ਉਹਨਾਂ ਦੀ ਆਵਾਜ਼ ਸਾਹਮਣੇ ਨਹੀਂ ਆ ਰਹੀ। ਲੇਕਿਨ ਆਪਣੀ ਆਵਾਜ਼ ਇਸ ਡੈਮੋਕ੍ਰੇਸੀ ਦੇ ਵਿੱਚ ਇੱਕੋ ਤਰੀਕੇ ਦੀ ਆਵਾਜ਼ ਹੈ, ਉਹ ਹੈ ਵੋਟ ਦਾ ਅਧਿਕਾਰ। ਜਦੋਂ ਵੋਟ ਦੇ ਅਧਿਕਾਰ ਦੀ ਉਹਨਾਂ ਨੂੰ ਵਰਤੋਂ ਕਰਨ ਦਾ 2027 ਦੇ ਵਿੱਚ ਮੌਕਾ ਮਿਲੇਗਾ ਤਾਂ ਫਿਰ ਉਹ ਆਪਣੀ ਪਾਵਰ ਦੱਸਣਗੇ ਕਿ ਸਰਕਾਰ ਅੱਜ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਕੇ, ਦੁਰਉਪਯੋਗ ਕਰਕੇ ਕਿਸੇ ਦੇ ਉੱਤੇ ਨਾਜਾਇਜ਼ ਤਰੀਕੇ ਦੇ ਨਾਲ ਹਮਲੇ ਕਰ ਰਹੀ ਹੈ। ਇਹ ਗਲਤ ਹੈ। ਅਸੀਂ ਇਸ ਨੂੰ ਨਿੰਦਿਆ ਕਰਦੇ ਹਾਂ ਇਸ ਦੀ ਔਰ ਵੱਧ ਤੋਂ ਵੱਧ ਨਿੰਦਿਆ ਕਰਦੇ ਹਾਂ। ਕਾਂਗਰਸ ਪਾਰਟੀ ਦਾ ਮੈਂ ਜਲੰਧਰ ਦਾ ਸਪੋਕਸ ਪਰਸਨ ਹੋਣ ਦੇ ਨਾਤੇ ਮੈਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਇਸ ਗੱਲ ਦੀ ਨਿੰਦਿਆ ਕਰਦਾ ਔਰ ਮੈਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਸੀਂ ਪੰਜਾਬ ਕੇਸਰੀ ਹਿੰਦ ਸਮਾਚਾਰ ਪੱਤਰ ਸਮੂਹ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਹਾਂ ਔਰ ਆਖਰੀ ਸਾਹ ਤੱਕ ਇਹਨਾਂ ਦੇ ਨਾਲ ਖੜੇ ਰਹਾਂਗੇ। ਨਾ ਅਸੀਂ ਡਰਦੇ ਹਾਂ ਤੇ ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ, ਪਰ ਜੇਕਰ ਕੋਈ ਕਿਸੇ ਨੂੰ ਆਪਣੀ ਜ਼ੁਲਮ ਦੀ ਤਾਕਤ ਦੇ ਨਾਲ ਡਰਾਉਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ji ਨੇ ਕਿਹਾ ਸੀ, ਜ਼ੁਲਮ ਕਰਨ ਵਾਲੇ ਨਾਲੋਂ ਜ਼ੁਲਮ ਸਹਿਣ ਵਾਲਾ ਜ਼ਿਆਦਾ ਗੁਨਾਹਗਾਰ ਹੈ। ਅਸੀਂ ਜ਼ੁਲਮ ਸਹਾਂਗੇ ਨਹੀਂ, ਕਿਉਂਕਿ ਸਾਨੂੰ ਲੱਗਦਾ ਕਿ ਇਹ ਹਿੰਦ ਸਮਾਚਾਰ ਪੱਤਰ ਸਮੂਹ ਤੇ ਨਾਜਾਇਜ਼ ਤਰੀਕੇ ਦੇ ਨਾਲ ਇਹ ਘਾਤਕ ਹਮਲਾ ਕੀਤਾ ਗਿਆ ਹੈ। ਇਹ ਡੈਮੋਕ੍ਰੇਸੀ ਤੇ ਹਮਲਾ ਹੈ, ਇਹ ਚੌਥੇ ਪਿੱਲਰ ਤੇ ਹਮਲਾ ਹੈ, ਜਿਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਤਾਂ ਇਹ ਸੀਗੇ ਸਾਡੇ ਨਾਲ ਵਿਪਨ ਕੁਮਾਰ ਜੀ, ਜੋ ਸਮਾਜ ਸੇਵੀ ਨੇ। ਇਹਨਾਂ ਨੇ ਦੱਸਿਆ ਹੈ ਕਿ ਇਹਨਾਂ ਨੂੰ ਬਹੁਤ ਹੀ ਨਿੰਦਣਯੋਗ ਹੈ ਜਿਹੜੀ ਇਹ ਕਾਰਵਾਈ ਆ, ਜਿਹੜੀ ਮੀਡੀਆ ਦੇ ਉੱਤੇ ਜਿਹੜੀ ਇਹ ਕਾਰਵਾਈ ਹੋਈ ਆ ਪੰਜਾਬ ਸਰਕਾਰ ਵੱਲੋਂ, ਤੇ ਇਸ ਦੀ ਇਹ ਨਿੰਦਿਆ ਕਰਦੇ ਨੇ ਪੂਰੇ ਕਾਂਗਰਸ ਪਾਰਟੀ ਵੱਲੋਂ। ਤੇ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਪੰਜਾਬ ਸਰਕਾਰ ਦਾ, ਜਿਹੜਾ ਇਹ ਕਾਰਾ ਕੀਤਾ ਗਿਆ, ਸਰਕਾਰੀ ਮਸ਼ੀਨਰੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ, ਤੇ ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਰੋਸ ਹੈ ਤੇ ਲੋਕਾਂ ਦਾ ਜਿਹੜਾ ਦੁੱਖ, ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ ਲੋਕਾਂ ਵੱਲੋਂ ਤੇ ਪਾਰਟੀਆਂ ਵੱਲੋਂ, ਵਿਰੋਧੀ ਧਿਰਾਂ ਵੱਲੋਂ। ਤੇ ਤੁਸੀਂ ਦੇਖਦੇ ਰਹੋ jagbani ਟੀਵੀ।